Kau sobi ni ya, dikai langsung. Kau sobi ni ya. Kau sobi. Kau sobi. ਅੱਜ ਵੀਰ ਨੂੰ ਵੀ ਕਢਾਉਂਦੇ ਆ ਆ ਜਾ ਭਾਈ ਜੀ ਅੱਜ ਜੋ ਛੋਟੇ ਕੰਮ ਕਰਦੇ ਆਂ ਵੀ ਇੱਕ ਵੀਰੇਨ ਸਮਾਜਕ ਖੂਨਦਾਨ ਕੈਂਪ ਲਗਾਇਆ ਕਿੰਨਾ ਖੂਨਦਾਨ ਕੈਂਪ ਆ ਉਹ ਕਿੰਨੇ ਯੂਟਿਲੀ ਲਗਾਉਂਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਚਾਰ ਸ਼ਹੀਦਾਂ ਦੇ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਬਾਬਾ ਸ਼੍ਰੀਚੰਦ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ ਜਦੋਂ ਅਸੀਂ ਸਾਰੀ ਮੈਂਬਰਾਂ ਨੇ ਮੀਟਿੰਗ ਕੀਤੀ ਕਿ ਆਉਣ ਵਾਲੇ ਸ਼ੀਦੀ ਦੇੰਦ ਦੇ ਵਿੱਚ ਅਸ਼ੀਦੇ ਦਿਹਾੜੇ ਚੱਲ ਰਹੀ ਹੈ ਜੋ ਉਸ ਦਿਨ ਕੋਈ ਨਾ ਕੋਈ ਯੋਗਦਾਨ ਪਾਇਆ ਜਾਵੇ ਤੇ ਸਾਰੀ ਸੋਸਾਇਟੀ ਮੈਂਬਰ ਅਤੇ ਅਹੁਦੇਦਾਰਾਂ ਨੇ ਕਿਹਾ ਕਿ ਹਰ ਇੱਕ ਸਾਲ ਹੀ ਆਪਾਂ ਖੂਨਦਾਨ ਕੈਂਪ ਲਾਉਨੇ ਆ ਤੇ ਐਸਾ ਵੀ ਖੂਨਦਾਨ ਕੈਂਪ ਲਾਇਆ ਜਾਵੇ ਕਿਉਂਕਿ ਜਿਹੜਾ ਖੂਨਦਾਨ ਹੈ ਮਹਾਦਾਨ ਹੈ ਉਸ ਤੋਂ ਉੱਪਰ ਕੋਈ ਦਾਨ ਨਹੀਂ ਤੇ ਜਿਹੜਾ ਕਿਸੇ ਨੂੰ ਖੂਨ ਦੀ ਜ਼ਰੂਰਤ ਹੈ ਦੇਖੋ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ ਹੈ ਪਰ ਅੱਜ ਤੱਕ ਕੋਈ ਖੂਨ ਦੀ ਡੁਪਲੀਕੇਟ ਨਹੀਂ ਬਣਾ ਸਕਿਆ ਖੂਨ ਤਾਂ ਕਿਸੇ ਨੂੰ ਜੂਰਾ ਹੋ ਸਕਦਾ ਹੈ ਜੇਕਰ ਕੋਈ ਦਾਨ ਕਰੂਗਾ ਤੇ ਨੌਜਵਾਨਾਂ ਦੇ ਵਿੱਚ ਅੱਜ ਬੜਾ ਉਤਸ਼ਾਹ ਹੈ ਹਰੇਕੀ ਮੈਂਬਰਾਂ ਨੇ ਜਾਂ ਜਿਹਦੇ ਜਿੰਨੇ ਵੀ ਜਾਣਕਾਰ ਸੀਗੇ ਦੋਸਤ-ਵਿੱਤਰ ਸਾਰਿਆਂ ਨੇ ਆਜ ਦੀ ਜ਼ਿੰਮੇਵਾਰੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰਾ ਮਤਲਬ ਵੈਲ ਪਲਾਨ ਕਰਕੇ ਮਤਲਬ ਜਿੰਨੇ ਵੀ ਡੋਨਰ ਸੀ ਉਹ ਵੱਤੋਂ ਆਉਦੇ ਆ ਸਾਡਾ 100 ਯੂਨਿਟ ਦਾ ਟਾਰਗੇਟ ਸੀਗਾ 70 ਤੋਂ ਉੱਪਰ ਹੋ ਚੁੱਕਿਆ ਹੈ ਤੇ ਹਲੇ ਜੋ ਤੁਸੀਂ ਵੇਖ ਹੀ ਲਿਆ ਕਿਵੇਂ ਮਤਲਬ ਲੋਕ ਲਾਈਨਾਂ ਦੇ ਵਿੱਚ ਜਿਹੜੀ ਹੈਗੀ ਡੋਨਰ ਹੈ ਨੌਜਵਾਨ ਸਾਥੀ ਹੈ ਲਾਈਨਾਂ ਚ ਲੱਗ ਲੱਗ ਕੇ ਖੂਨਦਾਨ ਦੀ ਡੇਟ ਕਰ ਰਹੇ ਆ ਉਸੇ ਤਰ੍ਹਾਂ ਸਾਨੂੰ ਨਹੀਂ ਜਾਵੀ ਸੋਟ ਉੱਪਰ ਜਿਹੜੇ ਹੋ ਜਾਣਗੇ ਕਿ ਜਿੰਨੇ ਵੀ ਅੱਜ ਖੂਨਦਾਨ ਕਰਨ ਵਾਸਤੇ ਦੰਗ ਸੱਜਣ ਆਏ ਆ ਇਹ ਆਪ ਦੇ ਵੱਲੋਂ ਬਾਬਾ ਸ਼ੀਸ਼ਿਆਂ ਤੇ ਸਾਇਟੀ ਦੇ ਸਾਰੇ ਉਦਾਰਾਂ ਵੱਲੋਂ ਮੈਂਬਰ ਸਹਿਮਾਨ ਵੱਲੋਂ ਸਾਰਿਆਂ ਦਾ ਤੁਹਾਨੂੰ ਧੰਨਵਾਦ ਕਰਦਾ ਕਿਉਂਕਿ ਜੋ ਸਾਇਟੀ ਦੇ ਸਰਪਲਸ ਦਾ ਮੰਤ ਬਣਦਾ ਜੀ ਸਵਾਧਾਨ ਸੰਤ ਹੈ ਉਹ ਸਾਨੂੰ ਗਾਈਡਲਾਈਨ ਕਰਦੇ ਰਹਿੰਦੇ ਆ ਜੋ ਵੀ ਅਸੀਂ ਜੋ ਪ੍ਰੋਗਰਾਮ ਕਰਦੇ ਆ ਉਹਨੂੰ ਵੀ ਦਿਸ਼ਾ ਨਿਰਦੇਸ਼ ਤੇ ਕਰਦੇ ਆ ਤੇ ਉਹਨਾਂ ਵੱਲੋਂ ਅਸ਼ੀਰਵਾਦ ਲੈ ਕੇ ਅੱਜ ਦਾ ਸੋਗ ਦਾ ਜਿਹੜਾ ਪ੍ਰੋਗਰਾਮ ਇਹ ਆਰੰਭ ਕੀਤਾ ਗਿਆ ਸੀਗਾ ਤੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਤੇ ਲੋਕ ਖੁਸ਼ੀ ਖੁਸ਼ੀ ਆਪਦੀ ਮਰਜ਼ੀ ਨਾਲ ਮਦਦ ਖੋਹਦਾਨ ਦੇ ਰਹੇ ਆ ਤੇ ਜਿੰਨੇ ਵੀ ਸਾਥੀ ਹੈ ਮੇਰੇ ਨਾਲ ਓਮਪ੍ਰਕਾਸ਼ ਪ੍ਰਧਾਨ ਜੀ ਖੜੇ ਆ ਜਸਵੀਰ ਜੀ ਹੈ ਸ਼ਰਨ ਜੀ ਜੀ ਹੈ ਫੈਰੀ ਮਤਲਬ ਸਾਰੇ ਜਗਵੀਰ ਜੀ ਗੁਰਦਾ ਧਾਲੀਵਾਲ ਜੀ ਸਾਰਿਆਂ ਦੇ ਮੈਂ ਮਤਲਬ ਨਾਮ ਲੈਣ ਲੱਗਿਆ ਬਹੁਤ ਨਾਮ ਵੱਡੇ ਬਣ ਜਾਣੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਰਕੇਸ਼ ਗਰਗ ਜੀ ਖੜੇ ਆ ਜਿਹੜੇ ਵੀ ਸਾਡੇ ਸੋਸਾਇਟੀ ਦੇ ਸਲਾਹਕਾਰ ਹੈ ਸਾਰੀ ਮੇਰੇ 팀 ਬਹੁਤ ਵਧੀਆ ਹੈ ਪਰਮਾਤਮਾ ਦੀ ਕਿਰਪਾ ਨਾਲ ਇਹ ਅੱਜ ਬਦਲੀ ਕਿੰਨਾ ਖੂਨ ਕਰਦਾ ਹੈ ਇਹ ਤੀਸਰਾ ਖੂਨ ਦਾ ਨੰਬਰ ਹੈ ਜੀ ਪਿਛਲੇ ਵੀ ਸਾਡੇ 85 ਯੂਨਿਟ ਹੋਏ ਸੀਗੇ ਉਸ ਤੋਂ ਪਿਛਲੇ ਵੀ ਸਾਡੇ 70 ਦੇ ਕਰੀਬ ਯੂਨਿਟ ਹੋਏ ਸੀਗੇ ਅੱਜ 70 ਤੋਂ ਉੱਪਰ ਲੰਘ ਚੁੱਕੇ ਆ ਤੇ ਪੂਰੀ ਉਮੀਦ ਹੈ ਅੱਜ 100 ਯੂਨਿਟ ਅਸੀਂ ਪਾਰ ਕਰਾਂਗੇ ਥੈਂਕ ਯੂ ਅੱਜ ਜਿਹੜੇ ਮੈਡੀਕਲ ਦੇ ਵਿੱਚ ਬਲੱਡ ਬ੍ਰਿੰਗ ਲਗਾਇਆ ਕੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਹਰ ਸਾਲ ਜਿਹੜਾ ਬਾਬਾ ਸ਼੍ਰੀ ਚੰਨ ਸੇਵਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਜਾਂਦਾ ਸੋ ਆਲ ਇੰਡੀਆ ਕਿਸਾਨੀ ਨੂੰ ਫਤਿਹ ਨੂੰ ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਸਾਰਿਆਂ ਵੱਲੋਂ ਜਿਹੜਾ ਇੱਥੇ ਸਹਿਯੋਗ ਦਿੱਤਾ ਗਿਆ ਅੱਜ ਸੋ ਜਿਵੇਂ ਸਾਰੇ ਕਹਿੰਦੇ ਆ ਕਿ ਲੱਡ ਕੈਂਪ ਆ ਜਿਹੜਾ ਜਬਲੱਡ ਦਾਨ ਇੱਕ ਮਹਾਦਾਨ ਹੁੰਦਾ ਸੋ ਆਪਾਂ ਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਨੇ ਆਪਣੇ ਲਈ ਆਪਣੇ ਆਉਣ ਵਾਲੇ ਫਿਊਚਰ ਲਈ ਪਰਿਵਾਰ ਵਾਰਿਆ ਤੇ ਆਪਾਂ ਨੂੰ ਵੀ ਮਹਾਦਾਨ ਖੂਨਦਾਨ ਦੇ ਵਿੱਚ ਜਿਹੜਾ ਉਹ ਜ਼ਰੂਰ ਹਿੱਸਾ ਪਾਉਣਾ ਚਾਹੀਦਾ ਕਿਉਂਕਿ ਜਾਤ ਪਾਤ ਤੋਂ ਵੱਖਰਾ ਕਰਦਾ ਜੇ ਆਪਾਂ ਜਾਤ ਪਾਤ ਦੇ ਵਿਤਕਰੇ ਦੇ ਵਿੱਚ ਹੱਸੀ ਵੀ ਫਸੇ ਹੋਏ ਆ ਤੇ ਫਿਰ ਇੱਥੇ ਆਪਾਂ ਨੂੰ ਬਦਲ ਜਾਣਾ ਚਾਹੀਦਾ ਕਿਉਂਕਿ ਜਦੋਂ ਮੈਡੀਕਲ ਦੇ ਵਿੱਚ ਆਪਾਂ ਆਪ ਦਾ ਮਰੀਜ਼ ਲੈ ਕੇ ਆਉਨੇ ਆ ਜਾਂ ਆਪ ਦਾਖਲ ਹੁੰਨੇ ਆ ਉਹਦਾ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ ਤੇ ਆਪਾਂ ਨੂੰ ਐ ਹੁੰਦਾ ਵੀ ਯਾਰ ਕਿਵੇਂ ਨਾ ਕਿਵੇਂ ਬਲੱਡ ਮਿਲ ਜੇ ਤੇ ਜਦੋਂ ਕੋਈ ਅਗਲਾ ਪੁੱਛਦਾ ਕਿ ਯਾਰ ਬਲੱਡ ਮਤਲਬ ਹੁਣ ਤੁਹਾਨੂੰ ਬਈ ਕਿਹੜੀ ਜਾਤ ਦਾ ਚਾਹੀਦਾ ਉਹ ਕਹਿੰਦਾ ਵੀ ਜਿਹੜਾ ਮਰਜੀ ਲਿਆ ਤੇ ਕੇਰਾ ਸਾਡਾ ਮਰੀਜ਼ ਬਚਾ ਦੇ ਤੇ ਸਾਨੂੰ ਬਲੱਡ ਚਾਹੀਦਾ ਮਤਲਬ ਉੱਥੇ ਆ ਕੇ ਸਾਰੀ ਇਹ ਸਥਿਤੀ ਜਿਹੜੀ ਹੈ ਉਹ ਫੇਰ ਹੋ ਜਾਂਦੀ ਹੈ ਤੋਂ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਆਪਸ ਵਿੱਚ ਟਕਰਾਅ ਦੀ ਸਥਿਤੀ ਬਣਾਉਣ ਦੀ ਕੋਸ਼ਿਸ਼ ਕਰਦੀਆਂ ਸਾਰੀਆਂ ਉਹ ਆ ਸਾਰੀਆਂ ਆਪਸ ਵਿੱਚ ਇਕੱਠਾ ਆਪਾਂ ਨੂੰ ਆਪਸ ਵਿੱਚ ਇਕੱਠ ਰਹਿ ਕੇ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ ਸੋ ਸਭ ਤੋਂ ਵੱਡੀ ਗੱਲ ਇੱਕ ਮੈਂ ਕਹਿਣੀ ਚਾਹਣਾ ਕਿ ਲੋਕ ਜਿਹੜੇ ਆ ਉਹ ਇੱਕ ਵੱਡੀ ਗੱਲ ਕਹਿੰਦੇ ਆ ਕਿ ਯਾਰ ਇੰਨੇ ਕੈਂਪ ਲੱਗਦੇ ਆ ਬਲੱਡ ਜਾਂਦਾ ਕਿੱਥੇ ਸੋ ਜਿਨ੍ਹਾਂ ਨੂੰ ਇਹ ਵਹਿਮ ਹੈ ਸਾਨੂੰ ਵੀ ਵਹਿਮ ਸੀ ਪਰ ਜਦੋਂ ਵਿੱਚ ਬਣੀਏ ਨਾ ਉਦੋਂ ਪਤਾ ਲੱਗਦਾ ਸੋ ਮੈਡੀਕਲ ਦੇ ਵਿੱਚ ਆਉਣ ਇੱਥੇ ਬੈਠਣ ਸਾਰਾ ਦਿਨ ਤੇ ਉਹਨਾਂ ਨੂੰ ਸਪਸ਼ਟ ਹੋ ਜਾਊਗਾ ਇਹ ਬਲੱਡ ਜਾਂਦਾ ਕਿੱਧਰ ਮਤਲਬ ਪਤਾ ਲੱਗ ਜਾਊਗਾ ਮਤਲਬ ਜਿੰਨੇ ਐਡੀ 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 ਵੱਡੀ ਕੁਆਂਟੀਟੀ ਦੇ ਵਿੱਚ ਇੱਥੇ ਮਰੀਜ਼ ਆ ਤੇ ਸਾਰਾ ਬਲੱਡ ਆ ਜਿਹੜਾ ਉਧਰ ਜਾਂਦਾ ਤੇ ਬਲੱਡ ਤਾਂ ਬਚਦਾ ਹੀ ਨਹੀਂ ਸੋ ਬਲੱਡ ਬਹੁਤ ਘਟਾ ਬਲੱਡ ਵੱਧ ਤੋਂ ਵੱਧ ਦਾਨ ਕਰੋ ਜਿੰਨਾ ਵੀ ਕਰ ਸਕਦੇ ਹੋ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਚਾਰ ਜੀ ਸ਼ਹਿਬ ਜਦਿਆਂ ਸ਼ਹੀਦੀ ਦਿਹਾੜੇ ਤੇ ਹਰ ਸਾਲ ਹੀ ਪਪਾ ਸ਼੍ਰੀ ਜਨ ਸੇਵਾ ਸੁਸਾਇਟੀ ਵੱਲੋਂ ਕੈਂਪ ਬਲੱਡ ਕੈਂਪ ਲਾਇਆ ਜਾਂਦਾ ਹੈ ਜੋ ਕਿ ਤੁਸੀਂ ਦੇਖ ਸਕਦੇ ਆ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਛਾ ਹੈ 12:30 ਵਜੇ ਆ ਜਾਂ 70 ਜੁਨਟ ਤੋਂ ਉੱਤੇ ਟੱਪ ਗਿਆ ਹੈ ਸਾਡਾ ਥਲਾ ਹੈ ਕਿ 100 ਜੁਨਟ ਪਾਵਾਂਗੇ ਹਰ ਸਾਲ ਹੀ ਕੈਂਪ ਲਾਉਂਨੇ ਆ ਬਲੱਡ ਕੈਂਪ ਤੇ ਮੈਂ ਅਪੀਲ ਕਰਦਾ ਕਿ ਨੌਜਵਾਨਾਂ ਨੂੰ ਕਿ ਬਲੱਡ ਕੈਂਪ ਬਲੱਡ ਦੇਣਾ ਚਾਹੀਦਾ ਹੈ ਕਿ ਨਸ਼ਾ ਨੂੰ ਛੱਡ ਕੇ ਬਲੱਡ ਜੋ ਦਿੰਨੇ ਆ ਪਾ 24 ਘੰਟੇ ਜੇ ਪੂਰਾ ਹੋ ਜਾਂਦਾ ਹੈ ਏ ਬਲੱਡ ਅਜੇ ਤੱਕ ਦੁਨੀਆ ਵਿੱਚ ਆਰਟੀਫੀਸ਼ੀਅਲ ਤਿਆਰ ਨਹੀਂ ਹੋਇਆ ਜੋ ਵੀ ਬਲੱਡ ਆਪਾਂ ਨੂੰ ਬੋਡੀ ਨੂੰ ਦੇਨੇ ਆ ਬਲੱਡ ਸਾਫ਼ ਹੋ ਕੇ ਸਭੋ ਆਪਣੇ ਸਰਕੂਲੇਸ਼ਨ ਸਿਸਟਮ ਵਧੀਆ ਹੁੰਦਾ ਬੋਡੀ ਆਸੇ ਇਸ ਕਰਕੇ ਆਪਾਂ ਨੂੰ ਬਲੱਡ ਦੇਣਾ ਚਾਹੀਦਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਹਾਂਜੀ ਸਤਿ ਜੀ ਅੱਜ ਜੋ ਇੱਥੇ ਫੂਨਗਨ ਕੈਂਪ ਲਗਾਇਆ ਹੈ ਕਿੰਨੇ ਵੇਲੇ ਸ਼ੁਰੂ ਹੋਇਆ ਸੀਗਾ ਔਰ ਕਿੰਨੇ ਵੇਲੇ ਤੱਕ ਚੱਲੂਗਾ ਕਿੰਨੇ ਜੋ ਜੀ ਸਸਿਕਲ ਜੀ ਇਹ ਕੈਂਪ ਜਿਹੜਾ ਸਵੇਰੇ 10:30 ਵਜੇ ਸ਼ੁਰੂ ਕੀਤਾ ਗਿਆ ਸੀਗਾ ਜੀ ਇਹ ਦੋ ਦੋ ਤੋਂ ਲੈ ਕੇ 3 ਵਜੇ ਤੱਕ ਚੱਲੂਗਾ ਇਹਦੇ ਵਿੱਚ ਹੁਣ ਤੱਕ 80-85 ਯੂਨਟ ਹੋ ਚੁੱਕੇ ਆ ਤੇ ਅੱਗੇ ਸਾਨੂੰ ਉਮੀਦ ਹੈ ਜੀ ਕਿ 100-150 ਯੂਨਟ ਇਕੱਠੇ ਹੋ ਜਾਣਗੇ 3 ਵਜੇ ਤੱਕ 3 ਲੋਕਾਂ ਨੂੰ ਬਿੱਲ ਕਰ ਦੇਣਾ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ ਅੱਜ ਵੀ ਹੁਣ ਇੱਥੇ ਕੈਂਪ ਤੇ ਚੱਲਦੇ-ਚੱਲਦੇ ਤਿੰਨ ਚਾਰ ਫੈਲੀਸੀਮੀਆ ਦੇ ਪੇਸ਼ੈਂਟ ਜਿਹੜੇ ਬੱਚਿਆਂ ਨੂੰ ਬਲੱਡ ਲੱਗਦਾ ਉਹਨਾਂ ਦੀ ਕਾਲ ਆਈ ਆ ਉਹ ਨੈਗੇਟਿਵ A ਨੈਗੇਟਿਵ ਉਹਨਾਂ ਨੇ ਕਿਸੇ ਨੇ ਪਰਸਲ ਲਵਾਉਣ ਉਹਨਾਂ ਕਿਸੇ ਨੇ ਚੋਖੇ ਤੇ ਇਹਦੀ ਲੋੜ ਬਹੁਤ ਜ਼ਿਆਦਾ ਹੈ ਜੀ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਜਿਵੇਂ ਆਪਾਂ ਨੂੰ ਪਤਾ ਹੈ ਵੀ ਬਲੱਡ ਦੀ ਲਾਗਤ ਬਹੁਤ ਜ਼ਿਆਦਾ ਹੈ ਪਰ ਦਾਨ ਕਰਨ ਵਾਲੇ ਫਿਰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਟ ਬੰਦੇ ਹੈਗੇ ਕੈਂਪ ਵੀ ਸਮੇਂ-ਸਮੇਂ ਸਰ ਲਾਉਣੇ ਜ਼ਰੂਰੀ ਹੈ ਤੇ ਜਿਹੜੇ ਸਵੈ ਆਪਣੀ ਇੱਛਾ ਦੇ ਮੁਤਾਬਿਕ ਆ ਕੇ ਬਲੱਡ ਬੈਂਕ ਦੇ ਵਿੱਚ ਡੋਨੇਟ ਕਰਨ ਬਲੱਡ ਵੀ ਬਹੁਤ ਜਿਆਦਾ ਲੋਡ ਹੈ ਸਾਨੂੰ ਖੁਸ਼ੀ ਹੈ ਕਿ ਸਾਡੇ ਕੈਂਪਾ ਦੇ ਵਿੱਚ ਨਵੇਂ ਤੋਂ ਨਵੇਂ 18 ਪਲੱਸ ਵਾਲੇ ਡੋਨਰ ਬਹੁਤ ਆ ਰਹੇ ਹੈ ਜੀ ਅੱਜ ਵੀ ਕਾਫੀ ਨਵੇਂ ਬੰਦੇ ਆਏ ਹੈ ਬੱਚੇ ਆਏ ਹੈ ਜਿਹੜੇ ਕੋਈ 19 ਸਾਲ ਦਾ ਕੋਈ ਹਜੇ ਫਰਸਟ ਟਾਈਮ ਦਿੱਤਾ ਬਲੱਡ ਅਸੀਂ ਅਪੀਲ ਕਰਦੇ ਹਾਂ ਵੀ ਇਹ ਸਕੂਲਾਂ ਕਾਲਜਾਂ ਤੋਂ ਥੋੜਾ ਜਿਹਾ ਅਵੇਅਰਨੈਸ ਹੈ ਦੀ ਅਸੀਂ ਵੀ ਸੈਮੀਨਾਰ ਲਾਉਣ ਜਾ ਰਹੇ ਹਾਂ ਉਹਨਾਂ ਦੇ ਸਮੇਂ ਤੇ ਤੇ ਬਹੁਤ ਜ਼ਰੂਰੀ ਹੈ ਜੀ